ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਦਿਨ ਟੱਪਰਿਆ ਸਾਰਾ ਦਿਨ ਆਪਣਾ ਸ਼ਹਿਰ ਤੇ ਆਪਣੇ ਕੋਲ ਜੋਰੇ ਕੋਲ ਨਹੀਂ ਪਹੁੰਚਿਆ ਗਿਆ ਤੇ ਆਪਾਂ ਕੁਝ ਮੈਡੀਸਨ ਵੀਰਾਂ ਨੇ ਹੱਥ ਚੋਂ ਲਿਆਂਦਾ ਹੈ। ਉਹ ਕੱਢ ਲਈ ਗੱਡੀ ਚੋਂ?
ਨਾ ਜੀ, ਹਜੇ ਤਾਂ ਨਹੀਂ ਕੱਢਿਆ।
ਮਨਦੀਪ ਉੱਧਰ ਹੀ ਹੈ।
ਉਹ ਫਿਰਦਾ ਬਾਈ, ਟਰੈਕਟਰ ਕੋਲੇ ਫਿਰਦਾ।
ਬਾਏ ਮਾਰੋ। ਆ ਜਾਓ, ਆਪਾਂ ਚੱਲਦੇ ਹਾਂ ਜੋਰੇ ਕੋਲੇ। ਮਨਦੀਪ, ਕੀ ਕਰਦਾ ਰਿਹਾ ਸਾਰਾ ਦਿਨ ਤੂੰ?
ਹਾਂਜੀ ਬਾਈ। ਮੈਂ ਟਰੈਕਟਰ ਧੋਤਾ ਵੀਰ ਜੀ।
ਟਰੈਕਟਰ ਤੋਂ ਜੋਰੇ ਲੋ ਗਿਆ ਸੀ?
ਨਾ ਜੀ।
ਤੇ ਜੋਰੇ ਦਾ ਕਰਨਾ ਸੀ ਆਪਣਾ ਆਇਆ।
ਅੱਜ ਥੋੜਾ ਜਿਹਾ ਮੈਡੀਸਨ ਹੈ ਨਹੀਂ ਸੀਗਾ, ਤਾਂ ਕਰਕੇ ਪੱਟੀ ਦੀ ਵੇਟ ਕਰੀ ਜਾਂਦਾ ਸੀ। ਮੈਂ ਕਿਹਾ ਤੁਸੀਂ ਆਓਗੇ ਤਾਂ ਪੱਟੀ ਫੇਰ ਹੀ ਕਰਾਂਗੇ।
ਪੱਟੀਆਂ ਵੀ ਲਿਆਂਦੀਆਂ ਅੱਜ ਮੈਂ ਤੇ ਕਈ ਗੱਲ ਐਸੀ ਮਰਜ਼ੀ ਹਾਂ ਰਾਮ ਤਾਂ ਹੂੰ ਹਾਂ ਇੱਕ ਤਾਂ ਬੱਠਲਾ।
ਅੱਛਾ ਜੀ। ਅੱਛਾ ਜੀ।
ਤੇ ਜਗਤਾਰ ਵੀਰ ਦਾ ਆਇਆ ਸੀ ਮੈਸੇਜ ਇੱਕ ਬਰਨਾਲੇ ਤੋਂ, ਉਹਨੇ ਦੱਸਿਆ ਸੀ ਆਪਾਂ ਨੂੰ ਬੋਵੀ ਚਾਰਜ, ਬੋਵੀ ਚਾਰਜ ਦੱਸਿਆ ਸੀ, ਇਹ ਲੈ ਕੇ ਆਂਦਾ ਇੱਕ।
ਲਓ। ਅੱਛਾ ਜੀ।
ਨਵਦੀਪ ਦਾ ਆਇਆ ਸੀ ਤੇ ਕਈ ਵੀਰਾਂ ਹੋਰ ਮੈਸੇਜ ਆਏ ਸੀ। ਇੱਕ ਵੀਰ ਨੇ ਡਿਟੋਲ ਲਿਆਓ ਕਹਿੰਦਾ ਯਾਰ, ਡਿਟੋਲ ਵੀ ਲਿਆਂਦਾ ਆਪਾਂ।
ਅੱਛਾ ਜੀ।
ਕਹਿੰਦਾ ਡਿਟੋਲ ਨਾਲ ਪੈਰ ਤੋਂ ਅਸਰ ਵੱਧ ਤੋਂ ਵੱਧ ਨਾਲ ਰੇਸ਼ਾ ਰੂਸ਼ਾ ਨਹੀਂ ਪੈਂਦਾ।
ਠੀਕ ਹੈ ਜੀ।
ਤੇ ਬਾਕੀ ਪੱਟੀਆਂ ਪੁੱਟੀਆਂ ਵੀ ਆਪਣੇ ਕੋਲ। ਤੂੰ ਐਂ ਕਰ, ਬੱਠਲ ਥੋੜਾ ਪਾਣੀ ਦਾ ਪਾ ਦੇ।
ਅੱਛਾ ਜੀ।
ਗਰਮ ਪਾਣੀ ਮੈਂ ਲਿਆਉਣਾ, ਤੂੰ ਚੱਲ ਉਧਰ ਆ ਦਵਾਈ ਲੈ ਚੱਲ ਆਪਣੀ।
ਹਾਂ।
ਐ ਕਰ ਤੂੰ ਫਰਿੱਜ ਭਰ ਲਾ ਬੋਵੀ ਚਾਰਜ ਦੀ, ਇਹ ਦੇਣੀ ਉਹਨੂੰ ਆਪਾਂ। ਜਿਵੇਂ ਲਿਵਰ ਟੌਨਿਕ ਦਿੱਤਾ ਸੀ ਉਨੀ ਦੇਣੀ ਭਰਤੀ।
ਹਾਂਜੀ। ਠੀਕ ਹੈ ਜੀ।
ਜਿਹੜਾ ਬੋਵੀ ਚਾਰਜ ਆ ਜਗਤਾਰ ਵੀਰ ਦਾ ਸੀ, ਉਹ ਕਹਿੰਦਾ ਵੀ ਇਹਦੇ ਨਾਲ ਉਹਦੀ ਸਿਹਤ ਬਹੁਤ ਵਧੀਆ ਰਹੂਗੀ। ਆ ਭਰ ਲੈ, ਮੈਂ ਲਿਆਉਣਾ ਪਾਣੀ, ਫੁੱਲ ਭਰ ਲੈਣੀ। ਇਹਦਾ ਕਮਜ਼ੋਰ ਨਹੀਂ ਹੁੰਦਾ ਉਹ।
ਇਹ ਲਓ। ਲਓ ਜੀ ਵੀਰਿਓ, ਆਹ ਆਪਾਂ ਉਹਦਾ ਜਿਹੜੀ ਬਾਈ ਨੇ ਦਵਾਈ ਦੱਸੀ ਸੀਗੀ, ਇਹ ਅੱਜ ਆਪਾਂ ਨੂੰ ਸ਼ੁਰੂ ਕਰਤੀ ਦੇਣ ਜਾ ਰਹੇ ਹਾਂ। ਲਓ ਜੀ। ਇਹ ਲਓ ਜੀ, ਇਹ ਚੱਕੀ ਲੈਣਾ ਨਾਲ ਆਪਾਂ ਕਈ ਵਾਰੀ ਵੀ ਜ਼ਿਆਦਾ ਨਾ ਦੇਣੀ ਹੋਵੇ ਹਨਾ, ਦੋ ਡੋਜ਼ਾਂ।
ਹਾਂਜੀ।
ਤੇ ਆਹ ਆਪਾਂ ਬੱਠਲ ਦੇ ਵਿੱਚ ਪਾਣੀ ਬਾਈ, ਪੱਟੀਆਂ ਪੱਟੀਆਂ ਆ ਗਈਆਂ ਫਿਰ। ਪੱਟੀਆਂ ਤੁਹਾਡੇ ਕੋਲ ਆ ਨਾ ਵੀਰ ਜੀ?
ਹਾਂਜੀ, ਆ ਸੀ।
ਹਾਂ। ਚੱਲ ਤੂੰ ਇੱਧਰ ਦੱਸ। ਨਾ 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 ਨਾ। ਇਹ ਹਾਂਜੀ ਜੀ, ਇਹ ਕੱਪੜੇ ਨੂੰ ਵਿਛਾ ਲਓ। ਲੈ, ਇਹ ਇੱਧਰ ਰੱਖੋ ਪੱਟੀ, ਪੱਟੀਆਂ ਇੱਧਰ ਰੱਖੋ। ਇਹ ਆ ਗਿਆ ਡੈਟੋਲ। ਆਹ ਬਾਈ ਨੇ ਜਿਹੜੀ ਦਵਾਈ ਦੱਸੀ ਸੀ, ਇਹ ਆ ਗਈ ਜੀ ਉਹ। ਹੂੰ ਹਾਂ ਵੀ ਜੋਰੇ, ਹੂੰ ਕਿਵੇਂ ਆ? ਹੂੰ ਠੀਕ ਆ। ਲੋ ਵੀਰਿਓ, ਚੱਲ ਵੀ ਲੈ ਦਵਾਈ ਲੈ। ਤੇ ਬਾਈ ਤੂੰ ਪੁੱਛ ਕੇ ਹੂੰ।
ਹਾਂ, ਕਿਵੇਂ?
ਖੋਲੀ ਪੱਟੀ
ਨਾ, ਪੱਟੀ ਖੋਲਣੀ ਹੈ, ਦਵਾਈ ਇੱਕੋ ਬੋਪਾ ਹੋ ਦੇਣੀ ਹੈ ਨਾ ਫਿਰ।
ਤੇ ਬਹੁ ਚਾਰਜ। ਹਾਂ, ਇੱਕ ਦੇ ਦੇ ਤੀਹ ਐਮ ਐਲ ਦੇ ਦੀ, ਪੈਂਤੀ ਉਹਨੇ
ਹਾਂ ਬਾਊ। ਅੱਛਾ ਜੀ, ਇਹ ਤਾਂ ਫਿਰ ਪੱਚੀ ਕੀ ਹੋਇਆ ਜੀ।
ਬਸ ਦੋ ਦੇ ਦੇਣਾ ਫਿਰ, ਅਹ ਪੰਜਾਹ ਐਮ ਐਲ ਕਹਿ ਹਾਂ।
ਲਓ ਜੀ, ਇਹ ਖੜ ਖੜ ਜਾ। ਇਹ
ਹੁਣ ਪੈਸੇ ਦਵਾਈ ਦੇ ਪੀਂਦਾ ਨਾ।
ਇਹ ਲਓ ਜੀ।
ਇੱਕ ਹੋਰ ਲਿਆ ਭਰ ਕੇ, ਪੱਟੀ ਖੋਲ ਤੂੰ, ਮੈਂ ਲੈਣਾ ਭਰ ਕੇ ਇੱਕ ਹੋਰ
ਹਾਂਜੀ, ਇੱਕ ਹੋਰ ਦਿਓ ਜੀ।
ਲਿਆਂਦੀ ਨਾਲ ਹੀ।
ਉਹ ਹਾਂਜੀ, ਪੱਟੀ ਨਾ।
ਬੋਬੀ ਚਾਰਜ।
ਇਹ
ਜਿੰਨੇ ਵੀਰਾਂ ਨੇ ਕਮੈਂਟ ਕੀਤੇ, ਬਹੁਤ ਹੀ ਧੰਨਵਾਦ ਆ ਸਾਰਿਆਂ ਦਾ।
ਇਹ ਲੈ, ਖੜ ਜਾ, ਖੜ ਜਾ, ਖੜ ਜਾ।
ਮੁਕਤਸਰ ਤੋਂ ਆਏ ਸੀ ਰਾਤ ਪਿੰਡ ਘੁੰਮਣ ਕਲਾਂ, ਉਹਨਾਂ ਨੇ ਕਿਹਾ ਸੀ ਡੈਟੋਲ ਵਰਤੋਂ ਵੱਧ ਤੋਂ ਵੱਧ। ਨਾਲ ਆਪਣੀ ਦਵਾਈ ਜੀ
ਹਾਂਜੀ, ਲੈ ਵੀ ਓਏ, ਲੈ ਇੱਕ ਰਹਿ ਗਈ ਹਜੇ, ਇੱਕ ਹੋਰ ਲੈ। ਇਹ
ਨਵਦੀਪ ਵੀਰ ਉਹਦੇ ਨਾਲ ਦੀ ਨਾਲ ਦੱਸੀ ਜਾਂਦਾ ਆਪਾਂ ਨੂੰ ਬਹੁਤ।
ਇਹ ਲਓ ਜੀ, ਲਓ ਜੀ, ਲਓ। ਆਹ
ਕੀ ਗੱਲ ਆ?
ਆਹ
ਡੋਲਦੀ, ਚੱਲ ਕੋਈ ਗੱਲ ਨਹੀਂ।
ਥੋੜੀ ਫੇਰ ਦੇ ਦਾਂਗੇ ਜ਼ਿਆਦਾ। ਖੜ ਜਾ,
ਖੋਲ ਤਾਂ ਜੱਟਣਾ ਮਾਰਿਆ ਲੈ, ਬੈਠਾ ਥੱਲੇ ਯਾਰ ਜਿਹੜਾ ਨਾ
ਖੜ, ਦਿਲ ਲਾਣਾ ਥੱਲੇ ਇਹਦਾ। ਕੱਲ ਨੂੰ ਆਪਾਂ ਪ੍ਰਬੰਧ ਕਰੀਏ ਦੂਜਾ ਖੜਨ ਵਾਲਾ,
ਕਾਹਦਾ। ਹਾਂ, ਠਾ ਲੈਣਾ ਥੋੜਾ ਟਾਈਮ ਤੇ ਕੱਪੜੇ ਲੈਣੇ ਸੁੱਟੇ ਉਧਰ ਲੈ, ਮਾਰ ਪਰਲੀ ਸਾਈਡ ਲਿਆ।
ਖਿਲਾਰਿਆ ਕਰਾਂਗੇ ਇਹਨੂੰ ਆਪਾਂ ਕੱਲ। ਹਾਂਜੀ, ਕੱਪੜਾ ਲਿਆਂਦਾ ਐਸੇ। ਖੜ ਜਾ, ਖੜ ਖੜ ਜਾ ਪੁੱਤ, ਖੜ ਜਾ, ਖੜ ਜਾ, ਖੜ ਜਾ। ਅਰੇ ਸ਼ਾਹ ਹੋ ਗਿਆ।
ਰੇਸ਼ਾ ਜਾਂਦਾ ਨਾ, ਮੂੰਹ ਨਾ ਮਾਰ, ਮੂੰਹ ਨਾ ਮਾਰ, ਮੂੰਹ ਨਾ ਮਾਰ।
ਨਾ ਨਾ ਨਾ, ਤਾਂ ਹਾਂ ਹਾਂ ਹਾਂ, ਕੋਈ ਨਾ, ਕਰਦੇ ਆ, ਕਰਦੇ ਆ, ਖੜ ਜਾ। ਗਰਮ ਪਾਣੀ ਲਿਆਂਦਾ
ਗਰਮ ਪਾਣੀ ਥੋੜਾ ਜਿਹਾ ਪਾ, ਡੈਟੋਲ ਥੋੜਾ ਪਾਈ ਬਣੀ ਕਿਵੇਂ ਰੇਸ਼ਾ ਤੇ
ਮੇਰੇ ਵਿੱਚੋਂ ਹਲਦੀ ਭਰੀ ਹੋਈ ਹੈ। ਖੜ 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 ਜਾ ਪੁੱਤ, ਖੜ ਜਾ ਪੁੱਤ।
ਕਰ ਸਕ ਕਰ ਸਕਦੇ ਕੁਛ ਨਾ।
ਉਹ ਇਹਦੇ ਵਿੱਚ ਹੀ ਪਾ ਲੈਣਾ ਬੱਠਲ ਦੇ ਨਾ,
ਹੂੰ, ਐਂ ਧੋ ਲੈ, ਥੋੜਾ ਪਾਣੀ ਪਾਲਾ, ਐਂ ਧੋਈ ਜਾਂਦੇ।
ਖੋਲ
ਤੇ
ਨਹੀਂ ਟੁੱਟ ਗਿਆ।
ਮਾਤਾ ਜੀ, ਹਲਦੀ ਹੈ, ਗਰਮ ਤਾਂ ਨਹੀਂ ਵਾਲੀ?
ਹਾਂਜੀ।
ਵਿੱਚ ਹੀ ਪਾ।
ਨਾ, ਠੀਕ ਹੈ, ਗਰਮੀ ਹੈ, ਲੈਂਦੀ ਲੈਂਦੀ ਲੈ ਆਉਂਦੀ ਮੈਂ ਕਿਹਾ।
ਥੋੜਾ ਪਾਣੀ ਪਾ ਲਾ, ਥੋੜਾ ਜਿਹਾ ਪਾਣੀ ਪਾ ਕੇ ਧੋ ਦੇ ਸਵਾਰ ਦੇ ਨੂੰ।
ਹਾਂ,
ਵਾਲੀ ਦੰਦ ਠੀਕ ਹੈ।
ਨਹੀਂ, ਥੱਲੇ ਪਾ ਲੈ ਯਾਰ, ਡੈਟੋਲ ਪਾਣੀ ਚ ਪਾ ਲਾ। ਬਸ ਬਸ, ਕੱਪੜਾ ਲੈ,
ਦੇਖੋ,
ਚੱਲ ਉਹਨੂੰ, ਬਸ ਬਸ ਬਸ, ਧੋ ਲਾ ਉਹਨੂੰ।
ਵੱਡੇ ਹੀ ਪਾਏ ਯਾਰ ਦੇ ਤਾਂ ਤਾਂ।
ਧੋਈ ਚੱਲ ਇਹਨੂੰ ਸਾਫ਼ ਕਰ ਲੈ ਸਵਾਰ ਕੇ।
ਦੇਖੋ ਵੀਰੇ, ਆਪਾਂ ਇੱਕ ਕਹਿ ਦਿੰਦੇ ਆ ਹਨਾ ਜਾਨਵਰ ਆ, ਤੇ ਆਹ ਦੇਖੋ ਵੀ ਪੁੱਤਾਂ ਵਾਂਗੂ ਪਿਆਰ ਕਰਦਾ ਹਨਾ। ਲੈ ਦੇਖੋ ਕਿਵੇਂ ਬੁੱਕਲ ਚ ਪੈ ਗਿਆ।
ਇਹਦੇ ਤਾਂ ਬਾਹਲੇ ਡਰਦੇ ਹੁੰਦੇ ਆ ਰੋਈ ਤੋਂ।
ਹੂੰ ਇਹਨੂੰ ਪਤਾ ਲੱਗ ਜਾਂਦਾ ਮੇਰਾ ਪੈਰ। ਹਾਂ
ਤੇ ਹੋਰ ਜੀ
ਲੱਤ ਤੇ ਸਿਰ ਰੱਖ ਲਿਆ।
ਹੂੰ ਬਚਿਆ ਜ਼ਖਮ।
ਜ਼ਖਮ ਬਚਿਆ ਦੋ
ਪਰਮਾਤਮਾ ਦੀ ਉਮਰ ਲੰਮੀ ਕਰੇ, ਅੱਗੇ ਨਾਲੋਂ ਤਾਂ ਬਹੁਤ ਫਰਕ ਪਈ ਜਾਂਦਾ। ਬਹੁਤ ਠੀਕ ਹੈ। ਹੂੰ ਖਤਮ ਹੀ ਜ਼ਿਆਦਾ ਹੋਏ ਥੋੜੇ ਵੱਜ ਵੱਜ ਰਿਹਾ।
ਖਤਮ ਜ਼ਿਆਦਾ ਹੋ ਗਿਆ,
ਵੈਸੇ ਚਰਬੀ ਹੀ ਹੈ ਨਾ।
ਚੱਲ ਆ ਲਿਓ ਦਵਾਈ।
ਲਾਵਾਂਗੇ।
ਹੋ ਗਿਆ ਸਾਫ਼।
ਹੂੰ
ਦੇ ਲਈ ਹਲਦੀ ਗਰਮ ਨਾ ਹੋ ਜੇ
ਠੀਕ ਹੀ ਹੈ।
ਥੋੜੀ ਜਿਹੀ ਪਤਲੀ ਜਿਹੀ ਆ, ਇਹਦੇ ਵਿੱਚ ਖੜਨੀ ਨਹੀਂ ਇਹ ਕੱਚੀ।
ਮਾਤਾ, ਕੱਚੀ ਹਲਦੀ ਲੋਟ ਨਹੀਂ ਹੋਣੀ ਫਿਰ।
ਹੂੰ ਥੋੜੀ ਜਿਹੀ ਹਲਦੀ ਹੋਰ ਭੁੰਨਣੀ ਪਊ ਮਾਤਾ, ਇਹਦੇ ਵਿੱਚ ਨਾ ਉਹ ਨਹੀਂ ਹੋਣੀ, ਖੜਨੀ ਨਹੀਂ ਇਹ, ਢਲ ਜੂਗੀ।
ਇੱਕ ਰਾਂ ਲਾ ਦਿਓ, ਫਿਰ ਆਪਾਂ ਫਿਰ ਸਵੇਰ ਕਰ ਲਾਂਗੇ।
ਫੇਰ ਲਾ ਜਰਾ ਇੱਕ ਵਾਰੀ ਐਂ ਕਰਦੇ ਆ,
ਅੱਛਾ,
ਇੱਕ ਰਾਂ ਤੁਸੀਂ ਲਾ ਦਿਓ ਜਿੰਨੀ ਕੁ ਲੱਗਦੀ ਹੈ।
ਰਾਤ ਨੂੰ ਫੇਰ ਕਰ ਦਾਂਗੇ। ਇੱਕ ਵਾਰੀ ਲਾ ਤੂੰ ਜਰਾ ਹੁਣ ਹੁਣ ਤੁਰਤ ਫਿਰਦਾ ਮੈਂ ਲੇਟ ਵਾਲਾ ਹੋਈ ਚੱਲਿਆ।
ਹਾਂ, ਇਹ ਲਾ ਦੇ ਤੂੰ ਇੱਕ ਲਪੇਟ ਦੇ ਪੂਰਾ ਜ਼ਖਮ ਜਿਹਾ।
ਗਰਮ ਆ ਗਿਆ।
ਫਿਰ ਮੈਂ ਠਾਰ ਲਾ ਮੜੀ
ਚਿਮਚੇ ਨਾਲ ਪਾ ਦੀ। ਹਾਂ, ਕਿਵੇਂ ਝੋਲੀ ਚ ਬਹਿ ਗਿਆ ਵੀ ਮੇਰਾ ਇਲਾਜ ਕਰਨਾ ਫਿਰ। ਇੰਨੀ ਪਤਲੀ ਕੋ ਨਹੀਂ ਐਵੇਂ ਲੱਗਦਾ। ਚਿਮਚੇ ਨਾਲ ਭਰ ਦੇ ਜ਼ਖਮ ਜਿਹਾ।
ਭਰਦੀ ਠਰਦੇ ਅਮਨਦੀਪ ਹੁਣ। ਪੱਟੀ ਬਣਾ ਇੱਕ ਪੱਟੀ ਪੱਟੀ ਯਾਰ ਲੋਟ ਨਹੀਂ ਹੋਈ, ਉਹ ਪੱਟੀ ਲਾ ਦਿਓ ਨਾ। ਖੋਲੀ ਪੱਟੀ। ਚੱਲ।
ਕੱਪੜਾ ਦੂਜੇ ਲੋੜ ਆ ਕਿ ਮੰਦੀ ਬਾਈ ਪੱਟੀ ਲੋੜੀ
ਪੱਟੀ ਦੇਖ ਲੈਂਦੇ ਵੀਰੇ,
ਉੱਤੇ ਆ ਬੰਦ ਆ ਜੀ ਮੋਟਾ।
ਪੱਟੀ ਦੂਰੀ ਕਰਕੇ ਇੱਥੇ ਥੱਲੇ ਥੱਲੇ ਦੇ ਦਿੰਦੇ ਇਹਦੇ ਪੰਜੇ ਦੇ।
ਥੱਲੇ ਧਰ ਦੇਣਾ।
ਹਾਂ,
ਕੈਂਚੀ ਲੈਣੀ ਪਤਾ
ਲਿਆ ਦੇ।
ਦੇਖ ਕਿੰਨੀ ਆਰਾਮਦਾਰੀ ਨਾਲ ਪਿਆ ਹੈਂ।
ਇੱਕ ਕਹਿ ਹੀ ਦੇਣਾ ਯਾਰ ਵੀ ਇੱਕ ਆਪਦੇ ਜੀ ਵਾਲਾ ਕੰਮ ਹੀ ਬਣ ਗਿਆ। ਕਿੰਨਾ ਵਿਸ਼ਵਾਸ ਹੈ ਇਹਨੂੰ ਆਪਣੇ ਤੇ।
ਸਹੀ ਗੱਲ ਆ, ਜਮਾਂ ਜੀ।
ਸਭ ਤੋਂ ਵੱਡੀ ਚੀਜ਼ ਤਾਂ ਇਹ ਮੰਨਣਾ ਤੂੰ ਕਿ ਮੇਰਾ ਇਲਾਜ ਕਰ ਰਹੇ ਨੇ, ਕਿਵੇਂ ਸੁੱਤਾ ਪਿਆ ਇਮਾਨਦਾਰੀ ਨਾਲ।
ਦਸ ਕੱਟਣੇ।
ਹਾਂ
ਲਓ ਜੀ।
ਬਸ ਬਸ ਐ ਤਾਂ
ਕੁਛ ਨਹੀਂ, ਕੁਛ ਨਹੀਂ,
ਉੱਤੇ ਧਰ ਕੇ ਬੰਦ ਦੇ।
ਕੱਪੜਾ ਬਣ ਜਾ, ਪੱਟੀ ਨੀ ਲੋੜ ਨਹੀਂ, ਪੱਟੀ ਛੋਟੀ ਹੈ ਨਾ, ਉਹ ਬਣ ਕੱਪੜਾ ਬਣ ਜਾ।
ਪੱਟੀ ਨਹੀਂ ਬੰਨ੍ਹਦੇ, ਕੱਪੜਾ ਬੰਨਾਂਗੇ, ਕੱਪੜਾ ਬੰਨਾਂਗੇ।
ਇੱਕ ਮਿੰਟ।
ਬਾ ਆਈਂ ਫੜਾ ਦੇ ਮੈਂ ਤਾਂ, ਕੋਈ ਗੱਲ ਨਹੀਂ।
ਨਹੀਂ, ਆਹ ਫਿਰ ਗੰਢ ਦੇਣ ਸੌਖੇ ਹੋ ਗਏ।
ਲੱਗਾ ਹੋ ਇਹ ਤਾਂ ਗੰਢ ਤਾਂ ਹੈਗੀ, ਗੰਢ ਵਾਸਤੇ ਸਾਡੇ ਲਈ।
ਉਹ ਪਹਿਲਾਂ ਇਹ ਤਿਆਰ ਰੱਖਿਆ ਤੇ ਕੱਪੜੇ ਕੁੱਪੜੇ
ਵਾਹ, ਸੱਚਾ।
ਬਾਈ
ਆ ਕਿਵੇਂ ਆਰਾਮ ਹੋ ਗਿਆ ਵਿਚਾਰੇ ਨੂੰ, ਕੱਜਿਆ ਗਿਆ। ਪਿਛਲੇ ਦੋ ਪੈਰ ਖਰਾਬ ਨੇ।
ਦੋਨੇ ਆ।
ਲਓ ਜੀ, ਲਓ,
ਕੱਟ ਦੇ ਇੱਕ ਮਿੰਟ, ਦੂਜਾ ਪਾਸਾ ਕਰਦੇ ਆ। ਚੱਟੀ ਪੱਟ ਕਰ ਤੂੰ ਪੱਟ
ਆ ਲੈ, ਕੈਂਚੀ ਇੱਥੇ ਰੱਖ ਦੇਣੀ।
ਇਹ ਹੋ ਗਿਆ ਕੰਪਲੀਟ ਹੀ ਹੈ।
ਕੈਂਚੀ ਪਰ ਮੂੰਹ ਚੱਟੀ ਲੱਤ ਕੱਢ ਦੇ,
ਬਾਕੀ
ਹਾਏ ਉਹ ਮਰਾ। ਵਾਹ,
ਬੰਦ ਕਰ ਦੇ।
ਮੈਂ ਰੋਕ ਦੇ, ਰੋਕ ਦੇ, ਇਹਨੂੰ ਖਿਲਾਉਣ ਦਾ ਕਰੀਏ ਇੰਤਜ਼ਾਮ ਆਪਾਂ,
ਪਾਸਾ ਪਲਟ ਫਿਰ ਦੂਜੇ ਪਾਸੇ ਲਾਵਾਂਗੇ।
ਹਨਾ।
ਪੂਰਾ ਨੂੰ ਚੀਜ਼ਾਂ ਕਰ ਲੈ।
ਇਹਨੂੰ ਕੱਲ ਨੂੰ ਨਾ ਪੰਦਰਾਂ ਵੀਹ ਮਿੰਟ ਖਿਲਾਰਿਆ ਵਾਧੂ ਆ।
ਇਹ ਠੱਡ ਡੱਡ ਦੇ ਕੇ ਖਾ ਲੈਣਾ।
ਹਾਂ, ਡੰਡੇ ਦੇ ਕੇ ਮੂਹਰਲਾ ਲੱਤਾਂ ਦਾ ਵਜਨ ਦੇ ਹੀ ਦਿੰਦਾ ਇਹ, ਕੱਲੀਆਂ ਮਗਰਲੀਆਂ ਚੱਕ ਦਿੰਦਾ।
ਉਹਦਾ ਝਾਗਾ ਲੈ ਜੂ ਫਿਰ।
ਹਾਂ, ਕੇਰਾ ਪਹਿਲੇ ਦਿਨ ਥੋੜਾ ਜਿਹਾ ਔਖਾ ਕਰੂ ਇਹ, ਇਦੋਂ ਬਾਅਦ ਤਾਂ।
ਪਾਸਾ ਪਲਟ ਦੂਜੀ ਪਰ ਲੱਤ ਲੱਗੀ।